ਗੁਰੂ ਰਾਮਦਾਸ ਗੁਰੂ ਤੇਰੇ, ਗੁਰੂ ਰਾਮਦਾਸ ਗੁਰੂ ਤੇਰੇ ਜੋ ਦਰ ਤੇ ਆ ਗਿਆ, ਉਹ ਮੁਕਤੀ ਪਾ ਗਿਆ। ਜੋ ਦਰ ਤੇ ਆ ਗਿਆ, ਉਹ ਮੁਕਤੀ ਪਾ ਗਿਆ। ਚੌਂ ਵਰਨਾਂ ਦੇ ਚਾਰ ਦਰਵਾਜ਼ੇ ਹਰਦਮ ਖੁੱਲੇ ਰਹਿੰਦੇ ਜੀ, ਹਰਦਮ ਖੁੱਲੇ ਰਹਿੰਦੇ ਜੀ। ਜਿਸ ਬੂਹੇ ਚੋਂ ਜੋ ਵੀ ਆਵੇ, ਮੋਤੀ ਮਿਲਣੇ ਅਮੁੱਲੇ ਜੀ, ਮੋਤੀ ਮਿਲਣੇ ਅਮੁੱਲੇ ਜੀ। ਇਸ ਦੀਆਂ ਕਰ ਬਰ ਕਰਮਾ, ਉਸ ਦੀਆਂ ਕਰ ਬਰ ਕਰਮਾ, ਜੋ ਸੀਸ ਨਵਾ ਗਿਆ, ਤੇਰੇ ਦਰ ਆ ਗਿਆ, ਉਹ ਮੁਕਤੀ ਪਾ ਗਿਆ, ਉਹ ਮੁਕਤੀ ਪਾ ਗਿਆ। ਗੁਰੂ ਰਾਮਦਾਸ ਗੁਰੂ ਤੇਰੇ, ਗੁਰੂ ਰਾਮਦਾਸ ਗੁਰੂ ਤੇਰੇ ਜੋ ਦਰ ਤੇ ਆ ਗਿਆ, ਉਹ ਮੁਕਤੀ ਪਾ ਗਿਆ। ਜੋ ਦਰ ਤੇ ਆ ਗਿਆ, ਉਹ ਮੁਕਤੀ ਪਾ ਗਿਆ। ਦੁੱਖ ਭੰਜਣੀ ਦੁੱਖ ਦੂਰ ਕਰਦੀ ਹੈ, ਦੁੱਖ ਭੰਜਣੀ ਦੁੱਖ ਦੂਰ ਕਰਦੀ ਹੈ। ਜੋ ਇਹਦੇ ਵਿੱਚ ਟੋਬਾ ਲਾ ਗਿਆ, ਉਹ ਮੁਕਤੀ ਪਾ ਗਿਆ। ਗੁਰੂ ਰਾਮਦਾਸ ਗੁਰੂ ਤੇਰੇ, ਗੁਰੂ ਰਾਮਦਾਸ ਗੁਰੂ ਤੇਰੇ ਜੋ ਦਰ ਤੇ ਆ ਗਿਆ, ਉਹ ਮੁਕਤੀ ਪਾ ਗਿਆ। ਜੋ ਦਰ ਤੇ ਆ ਗਿਆ, ਉਹ ਮੁਕਤੀ ਪਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।